ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ 15 ਅਗਸਤ ਆਜ਼ਾਦੀ ਦਿਹਾੜੇ ਵਾਲੇ ਦਿਨ ਕੇਂਦਰ ਸਰਕਾਰ ਖਿਲਾਫ ਰੋਸ ਵਜੋਂ ਕਿਸਾਨਾਂ ਤੇ ਮਜ਼ਦੂਰਾਂ ਵੱਲੋਂ ਬਟਾਲਾ 'ਚ Tractor March ਕੱਢਿਆ ਗਿਆ। ਉੱਥੇ ਹੀ ਵੱਡੀ ਗਿਣਤੀ ਵਿੱਚ ਟਰੈਕਟਰਾਂ ਤੇ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਪ੍ਰਤੀ ਰੋਸ ਵੀ ਵਿਅਕਤ ਕੀਤਾ ਗਿਆ। ਉੱਥੇ ਹੀ ਆਗੂਆਂ ਅਤੇ ਕਿਸਾਨਾਂ ਦਾ ਕਹਿਣਾ ਹੈ, ਭਾਵੇਂ ਦੇਸ਼ ਆਜ਼ਾਦ ਹੈ, ਲੇਕਿਨ ਅੱਜ ਵੀ ਕਿਸਾਨ ਐਵੇਂ ਹੀ ਜ਼ਿੰਦਗੀ ਬਿਤਾ ਰਹੇ ਨੇ ਜਿਵੇਂ ਉਹ ਗੁਲਾਮ ਹੋਵਣ ਅਤੇ ਆਪਣੀਆਂ ਹੱਕੀ ਮੰਗਾਂ ਲਈ ਉਹ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ।
ਦਾ ਮਕਸਦ ਹੈ ਕਿ ਸਾਡਾ ਦੇਸ਼ ਆਜ਼ਾਦ ਹੋਇਆ, ਸਾਡੇ ਪੂਰਵਜਾਂ ਨੇ ਆਜ਼ਾਦੀ ਲਈ ਆਪਣੀਆਂ ਕੁਰਬਾਨੀਆਂ ਦੇ ਕੇ, ਔਰ ਇਹਨਾਂ ਸਰਕਾਰਾਂ, ਇਹਨਾਂ ਲੀਡਰਾਂ ਨੇ ਸਾਡੇ ਉਹਨਾਂ ਲੋਕਾਂ ਨੂੰ ਕੁੱਟਿਆ ਲੁੱਟਿਆ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆ। ਇਸ ਕਰਕੇ ਅੱਜ ਦਾ ਇੱਕ ਰੋਸ ਮਾਰਚ ਵੀ ਆ ਔਰ ਆਜ਼ਾਦੀ ਦਿਹਾੜਾ ਮਨਾ ਰਹੇ ਆ। ਔਰ ਪਲੱਸ ਨਵੇਂ ਫੌਜਦਾਰੀ ਕਾਨੂੰਨ ਆਏ ਆ, ਜੋ ਸੰਵਿਧਾਨ ਸਾਨੂੰ ਹੱਕ ਦਿੰਦਾ ਵਾ, ਉਹ ਹੱਕਾਂ ਦਾ ਗਲਾ ਘੋਟਦੇ ਆ। ਅਸੀਂ ਸਰਕਾਰ ਕੋਲ ਮੰਗ ਕਰਦੇ ਕਿ ਇਹਨਾਂ ਕਾਨੂੰਨ ਰੱਦ ਕੀਤਾ ਜਾਵੇ ਜਾਂ ਇਹਨਾਂ ਕਾਨੂੰਨ ਜਿਹੜੇ ਸੋਧਾਂ ਨੇ ਕੀਤੇ ਜਾਣ, ਕਿਉਂਕਿ ਜਿਹੜੇ ਧਾਰਾਵਾਂ ਨੇ ਏਡੀਆਂ ਖਤਰਨਾਕ ਨੇ, ਤੁਸੀਂ ਬੋਲ ਨਹੀਂ ਸਕਦੇ, ਤੁਸੀਂ ਅੰਦੋਲਨ ਨਹੀਂ ਕਰ ਸਕਦੇ, ਤੁਸੀਂ ਕੋਈ ਲਿਖ ਨਹੀਂ ਸਕਦੇ, ਸਿੱਧਾ ਤੁਹਾਨੂੰ 5-5 ਸਾਲ ਜੇਲ੍ਹ 'ਚ ਪਾਤਾ ਜਾਊਗਾ। ਔਰ ਤੁਹਾਡੀ ਜੇ ਕੋਈ ਸ਼ਿਕਾਇਤ ਲੱਗ ਜਾਂਦੀ ਹੋ ਕਿਸੇ ਵੇਲੇ ਥਾਣੇ, ਐਸਐਚਓ ਨੂੰ ਪਾਵਰ ਦੇ ਦਿੱਤੀ ਕਿ 14 ਦਿਨ ਐਪਲੀਕੇਸ਼ਨ ਤੁਹਾਡੀ ਆਪਣੇ ਕੋਲ ਰੱਖ ਸਕਦਾ ਇਨਵੈਸਟੀਗੇਸ਼ਨ ਵਾਸਤੇ ਹੀ। ਔਰ ਇੱਕ ਐਗਜ਼ੀਕਿਊਟਿਵ ਮੈਜਿਸਟ੍ਰੇਟ ਨੂੰ ਪਾਵਰ ਦੇ ਦਿੱਤੀ 7 ਦਿਨ ਦਾ ਪੁਲਿਸ ਰਿਮਾਂਡ ਦੇਣ ਦੀ।
ਮੇਰਾ ਨਾਮ ਮੁਖਤਾਰ ਸਿੰਘ ਉਗਰੇਵਾਲ ਆ। ਆਜ਼ਾਦੀ ਦਿਵਸ ਆ, ਜਿੱਥੇ ਸਾਨੂੰ ਆਜ਼ਾਦੀ ਦਿਵਸ ਦੀ ਖੁਸ਼ੀ ਆ, ਅਸੀਂ ਇਹ ਮਨਾ ਰਹੇ ਆ, ਉੱਥੇ ਅਸੀਂ ਰੋਸ ਵੀ ਕਰ ਰਹੇ ਆ, ਤਾਂ ਕਿ ਆਜ਼ਾਦੀ ਉਹਨਾਂ ਲੋਕਾਂ ਨੂੰ ਪੂਰਨ ਤੌਰ ਤੇ ਮਿਲੀ ਆ ਜਿਨ੍ਹਾਂ ਨੇ ਦੇਸ਼ ਨੂੰ ਕੁੱਟਿਆ ਤੇ ਲੁੱਟਿਆ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਬਦਲੇ ਆਪਣੇ ਘਰ-ਬਾਰ ਉਜਾੜੇ। 10 ਲੱਖ ਸਿੱਖ ਤੇ ਹੋਰ ਅਨੇਕਾਂ ਲੋਕ ਜਿਹੜੇ ਆ, ਉਹਨਾਂ ਨੂੰ ਕੁਰਬਾਨੀ ਦੇਣੀ ਪਈ ਇਸ ਦੇਸ਼ ਦੀ ਆਜ਼ਾਦੀ ਵਾਸਤੇ, ਪਰ ਉਹਨਾਂ ਲੋਕਾਂ ਨੂੰ ਇਹਦਾ 1% ਵੀ ਲਾਭ ਨਹੀਂ ਹੋਇਆ। ਜਿਵੇਂ ਹਰ ਕਿਸਾਨ ਜਿਹੜਾ ਵਾ, ਹਰ ਮਜ਼ਦੂਰ ਜਿਹੜਾ ਵਾ, ਇਸ ਵੇਲੇ ਸੜਕਾਂ ਤੇ ਆ, ਜਿਹੜੇ ਮਿਹਨਤਕਸ਼ ਲੋਕ ਆ ਉਹ ਸੜਕਾਂ ਤੇ ਆਏ ਆ, ਚਾਹੇ ਉਹ ਦੁਕਾਨਦਾਰ ਨੇ, ਚਾਹੇ ਉਹ ਮਜ਼ਦੂਰ ਨੇ, ਚਾਹੇ ਉਹ ਕਿਸਾਨ ਨੇ, ਉਹ ਵੀ ਸਰਕਾਰ ਨੂੰ ਟੈਕਸ ਦਿੰਦੇ ਆ, ਪਰ ਉਹਨਾਂ ਨੂੰ ਕੋਈ ਰਿਆਇਤ ਸਰਕਾਰ ਵੱਲੋਂ ਨਹੀਂ ਦਿੱਤੀ ਜਾ ਰਹੀ। ਸਰਕਾਰ ਨੇ ਆਜ਼ਾਦੀ ਦਿਹਾੜਾ ਮਨਾਉਣ ਲੱਗਿਆਂ ਇਹ ਨਹੀਂ ਸੋਚਿਆ ਵੀ ਉਹਨਾਂ ਲੋਕਾਂ ਨੂੰ ਵੀ ਆਜ਼ਾਦੀ ਮਨਾਉਣ ਦਾ ਹੱਕ ਹੋਵੇ ਜਿਨ੍ਹਾਂ ਲੋਕਾਂ ਨੂੰ 1 ਰੁਪਏ ਦੀ ਦਵਾਈ 100 ਰੁਪਏ 'ਚ ਮਿਲ ਰਹੀ ਆ, ਉਹਨਾਂ ਦਾ ਹੱਕ ਖੋਹਿਆ ਜਾ ਰਿਹਾ, ਟੈਕਸ ਉਹ ਵੀ ਦੇ ਰਹੇ ਆ। 100 ਰੁਪਏ ਦੀ ਦਵਾਈ 10,000 ਰੁਪਏ ਜਾ ਰਹੀ ਆ। 999 ਰੁਪਏ ਦਾ ਟੀਕਾ ਜਿਹੜਾ ਬੰਦੇ ਨੂੰ ਅਟੈਕ ਹੁੰਦਾ, ਉਹਦੀ ਐਂਜੀਓਗ੍ਰਾਫੀ ਕਰਨ ਲੱਗਿਆ ਲਾਉਂਦਾ, ਉਹ 11,000 ਰੁਪਏ ਦੀ ਦਿੱਤੀ ਜਾ ਰਹੀ ਆ। ਇਹ ਡਾਕਟਰਾਂ ਦੀ ਰਿਪੋਰਟ ਆ, ਡਾਕਟਰਾਂ ਨੇ ਇਹ ਰਸਾਲੇ ਕੱਢ ਕੇ ਸਾਨੂੰ ਸੂਚਿਤ ਕੀਤਾ, ਉਹ ਦੱਸਿਆ ਵਾ। ਸੋ ਇਸ ਕਰਕੇ ਸਾਡੀ ਗਰੀਬਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ ਕੋਈ ਆਜ਼ਾਦੀ ਨਹੀਂ ਗੀ।
ਵਿਦਿਆਰਥੀ ਆਪਣੇ ਰੁਜ਼ਗਾਰ ਵਾਸਤੇ ਜਦੋਂ ਕਿਤੇ ਟੈਸਟ ਵਾਸਤੇ ਜਾਂ ਇੰਟਰਵਿਊ ਵਾਸਤੇ ਜਾਂਦੇ ਨੇ, ਉਹਨਾਂ ਦੀਆਂ ਲੱਤਾਂ ਬਾਹਾਂ ਟੁੱਟ ਜਾਂਦੀਆਂ ਨੇ, ਇੱਥੋਂ ਤੱਕ ਵੀ ਉਹਨਾਂ ਨੂੰ ਆਪਣੀ ਜਾਨ ਵੀ ਗਵਾਉਣੀ ਪੈਂਦੀ ਆ। ਜਿਨ੍ਹਾਂ ਦੇ ਮਾਪੇ ਆਪਣੀ ਦਹਾਂ ਨਹੁੰਆਂ ਦੀ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਨੌਕਰੀ ਵਾਸਤੇ, ਟੈਸਟ ਵਾਸਤੇ ਜਾਂ ਇੰਟਰਵਿਊ ਵਾਸਤੇ ਘਲਾਉਂਦੇ ਆ, ਉਹ ਆਪਣੇ ਬੱਚਿਆਂ ਨੂੰ ਸਹੀ ਸਲਾਮਤ ਵੇਖਣਾ ਚਾਹੁੰਦੇ ਆ। ਪਰ ਆਜ਼ਾਦੀ ਹੁੰਦੀ ਤੇ ਵੇਖਦੇ, ਆਜ਼ਾਦੀ ਨਹੀਂ, ਆਜ਼ਾਦੀ ਕੇਵਲ ਉਹਨਾਂ ਲੋਕਾਂ ਵਾਸਤੇ ਆ ਜਿਹੜੇ 5 ਦਿਨ ਐਮਐਲਏ ਰਹਿਣ, 5 ਦਿਨ ਐਮਪੀ ਰਹਿਣ, 5 ਦਿਨ ਰਾਜ ਸਭਾ ਦੇ ਮੈਂਬਰ ਰਹਿਣ ਔਰ ਮੋਟੀਆਂ ਮੋਟੀਆਂ ਉਹ ਪੈਨਸ਼ਨਾਂ ਲੈਣ। ਪਰ ਜਿਹੜਾ ਇਸ ਵੇਲੇ ਸਭ ਤੋਂ ਸੁਪਰੀਮ ਦੇਸ਼ ਦੀ ਰਾਖੀ ਕਰਨ ਵਾਲਾ ਫੌਜ ਦਾ ਜਵਾਨ ਆ, ਉਹਦੀ ਵੀ ਪੈਨਸ਼ਨ ਕੱਟਣ ਦੀਆਂ ਸਕੀਮਾਂ ਜਿਹੜੀਆਂ ਬਣਾਈਆਂ ਜਾ ਰਹੀਆਂ, ਇਹ ਬਹੁਤ ਘਾਤਕ ਆ।
ਜੋ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਵੀਰਾਂ ਨੇ ਪਹਿਲਾਂ ਜਾ ਕੇ ਉੱਥੇ ਸਾਡਾ ਵੀਰ ਸ਼ੁਭਕਰਨ ਸ਼ਹੀਦ ਹੋ ਜਾਂਦਾ। ਇਹ ਸਰਕਾਰ ਦੀਆਂ ਨੇ, ਇਹਨਾਂ ਸਰਕਾਰੀ ਗੋਲੀਆਂ ਦੇ ਨਾਲ ਹੀ ਸ਼ਹੀਦ ਹੋਇਆ, ਉਹਦਾ ਕੀ ਕਸੂਰ ਸੀ ਵਿਚਾਰੇ ਦਾ? ਉਹਨਾਂ ਮੰਗਾਂ ਨੂੰ ਲੈ ਕੇ ਜਿਹੜੀ ਸਰਕਾਰ ਸਾਨੂੰ ਮਤਲਬ ਜਿਹੜੇ ਸਾਡੇ ਹੱਕ ਨੇ, ਸਾਡੀ ਜੀਐਸਟੀ ਹੈ, ਜੋ ਸਾਨੂੰ ਨਹੀਂ ਮਿਲ ਰਿਹਾ, ਉਹ ਮੰਗਾਂ ਨੂੰ ਆਪਾਂ ਮੁੱਖ ਰੱਖ ਕੇ ਅੱਜ ਸਾਡੀ, ਅਸੀਂ ਕਹਿੰਦੇ ਆਜ਼ਾਦੀ ਦਾ ਦਿਵਸ ਹੈ, ਸਾਡੀ ਕਾਹਦੀ ਆਜ਼ਾਦੀ ਹੈ? ਅਸੀਂ ਸਾਰੇ ਘਰਾਂ ਤੋਂ ਆਣ ਕੇ ਸੜਕਾਂ ਤੇ ਬੈਠੇ ਹਾਂ। ਜੇ ਸਾਨੂੰ ਆਜ਼ਾਦੀ ਹੋਏ ਤੇ ਆਪਾਂ ਸੜਕਾਂ ਤੇ ਨਾ ਆਣ ਕੇ ਬੈਠੀਏ, ਠੀਕ ਹੈ ਜੀ। ਜੇ ਸਾਡਾ ਕੋਈ ਆਜ਼ਾਦੀ ਦਿਵਸ ਨਹੀਂ ਹੈ, ਜੇ ਸਾਡੀਆਂ ਸਰਕਾਰ ਮੰਗਾਂ ਪੂਰੀਆਂ ਕਰ ਲੈਂਦੀ ਹੈ, ਸਾਡੀਆਂ ਮੰਗਾਂ ਨੂੰ ਮੰਨ ਜਾਂਦੀ ਹੈ, ਤੇ ਫਿਰ ਸਾਡਾ ਆਜ਼ਾਦੀ ਦਿਵਸ ਹੈ। ਉਦਾਂ ਸਾਡੀ ਕੋਈ ਆਜ਼ਾਦੀ ਨਹੀਂ। ਸਾਡੇ ਕਿਸਾਨ ਵੀਰ ਕਿੰਨੇ ਉੱਥੇ ਸ਼ੰਭੂ ਬਾਰਡਰ ਤੇ ਜਾ ਕੇ ਕੁਝ ਸ਼ਹੀਦ ਹੋ ਗਏ ਨੇ, ਕੁਝ ਫੱਟੜ ਹੋਏ, ਕਈਆਂ ਦੀਆਂ ਅੱਖਾਂ ਦੇ ਵਿੱਚ ਇਦਾਂ ਅੱਥਰੂ ਗੈਸ ਸੁੱਟੇ ਗਏ, ਜਿਨ੍ਹਾਂ ਦੀਆਂ ਮਤਲਬ ਵੀ ਅੱਖਾਂ ਵੀ ਚਲੀਆਂ ਗਈਆਂ। ਠੀਕ ਹੈ, ਇਹ ਉਹਨਾਂ ਦਾ ਕੀ ਕਸੂਰ, ਕਾਹਦੀ ਸਾਡੀ ਆਜ਼ਾਦੀ ਹੈ ਭਾਜੀ? ਇਹ ਉਹਦੇ ਸਬੰਧ ਵਿੱਚ ਆਪਾਂ ਅੱਜ ਸਾਰੇ ਕਿਸਾਨ ਵੀਰ ਇਕੱਠੇ ਹੋ ਕੇ ਆਪਾਂ ਇੱਥੇ ਧਰਨਾ ਦੇ ਰਹੇ ਹਾਂ। ਠੀਕ ਹੈ ਜੀ।
ਬਟਾਲਾ ਤੋਂ ਵਿੱਕੀ ਮਲਿਕ ਦੀ ਰਿਪੋਰਟ, Ludhiana Live.